ਪਿੱਛੇ ਅਸੀਂ ਇੰਨਾ ਭੱਜੇ ਫਿਰਦੇ ਹਾਂ, ਅਸੀਂ ਅੰਨ੍ਹੇ ਹੋ ਗਏ ਹਾਂ, ਅੰਨ੍ਹੇ ਤੇ ਬੋਲੇ ਹੋ ਗਏ ਹਾਂ। ਅੱਜ ਅਸੀਂ ਚੰਗੇ ਪ੍ਰਚਾਰਕ ਜਿਨ੍ਹਾਂ ਨੂੰ ਸਾਂਭਣਾ ਚਾਹੀਦਾ ਸੀ, ਕੌਮ ਦੇ ਹੀਰੇ ਜਿਹੜੇ ਸਾਂਭਣੇ ਚਾਹੀਦੇ ਸੀ, ਅੱਜ ਸਾਡੇ ਕੌਮ ਦੇ ਹੀਰੇ ਜਿਹੜੇ ਸੜਕਾਂ ਤੇ ਰੁਲਦੇ ਪਏ ਨੇ। ਮਾਫ ਕਰਨਾ, ਲਾਈਵ ਚੱਲ ਰਿਹਾ, ਪਰ ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਅੱਜ ਅਸੀਂ ਚੰਗੇ ਪ੍ਰਚਾਰਕਾਂ ਨੂੰ, ਚੰਗੇ ਕਵੀਸ਼ਰਾਂ ਨੂੰ ਸਾਂਭ ਨਹੀਂ ਰਹੇ, ਚੰਗੇ ਕਥਾਵਾਚਕ, ਚੰਗੇ ਗ੍ਰੰਥੀ ਸਿੰਘ ਜਿਨ੍ਹਾਂ ਨੇ ਸਾਡੀ ਕੌਮ ਨੂੰ ਚੰਗੇ ਰਾਹ ਤੇ ਤੋਰਨਾ ਸੀ। ਇੱਕ ਦਾਸ ਨੇ ਛੋਟੀ ਜਿਹੀ ਘਟਨਾ ਲਿਖੀ ਹੈ। ਇੱਕ ਪਰਿਵਾਰ ਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਹੁੰਦਾ। ਪਰਿਵਾਰ ਦੇ ਵਿੱਚ ਜਦੋਂ ਪ੍ਰੋਗਰਾਮ ਹੁੰਦਾ ਤੇ ਉਹਨਾਂ ਨੇ ਘਰ ਦੇ ਵਿੱਚ ਅਖੰਡ ਪਾਠ ਕਰਵਾਇਆ। ਅਖੰਡ ਪਾਠ ਕਰਵਾਇਆ ਤੇ ਘਰ ਦੇ ਵਿੱਚ ਢਾਡੀ ਸਿੰਘ ਬੁਲਾਇਆ। ਢਾਡੀ ਸਿੰਘ ਨੇ ਪ੍ਰੋਗਰਾਮ ਕੀਤਾ, ਗੱਜ ਕੇ ਜਿਹੜੀਆਂ ਵਾਰਾਂ ਗਾਈਆਂ। ਜਦੋਂ ਵਾਰਾਂ ਗਾਈਆਂ, ਸਮਾਂ ਆਇਆ ਭੇਟਾ ਦਾ। ਜਦੋਂ ਭੇਟਾ ਦਾ ਸਮਾਂ ਆਇਆ ਤੇ ਇੱਕੀ ਹਜ਼ਾਰ ਰੁਪਇਆ ਉਹਨਾਂ ਨੂੰ ਭੇਟਾ ਦਿੱਤੀ। ਲਾਗੇ ਬੈਠਾ ਸੀ ਛੋਟਾ ਵੀਰ, ਕਹਿਣ ਲੱਗਾ, ਵੱਡੇ ਵੀਰ, ਢਾਡੀ ਸਿੰਘਾਂ ਨੂੰ, ਬਾਬਿਆਂ ਨੂੰ ਪੈਸੇ ਕਿੰਨੇ ਦਿੱਤੇ ਨੇ? ਕਹਿਣ ਲੱਗਾ, ਛੋਟੇ ਵੀਰ, ਇੱਕੀ ਹਜ਼ਾਰ ਰੁਪਇਆ ਦਿੱਤਾ। ਜਦੋਂ ਕਹਿਣ ਲੱਗਾ ਇੱਕੀ ਹਜ਼ਾਰ ਰੁਪਇਆ ਦਿੱਤਾ, ਕਹਿਣ ਲੱਗਾ, ਵੱਡੇ ਵੀਰ, ਇੰਨੇ ਪੈਸੇ ਦਿੱਤੇ, ਇਹਨਾਂ ਬਾਬਿਆਂ ਨੇ ਪੈਸੇ ਕੀ ਕਰਨੇ ਨੇ, ਕੰਮ ਤੇ ਕੋਈ ਕੀਤਾ ਨੀਗਾ, ਦੋ ਕੁ ਕਵਿਤਾ ਬੋਲੀਆਂ ਨੇ, ਦੋ ਘੰਟੇ ਲੱਗੇ ਨੇ, ਇਹ ਕਿਤੇ ਕਿੰਨਾ ਕੁ ਕੰਮ ਹੋ ਗਿਆ, ਇੱਕੀ ਹਜ਼ਾਰ ਰੁਪਇਆ ਕਾਹਦਾ ਦੇ ਦਿੱਤਾ? ਤੇ ਉਹ ਵੱਡਾ ਵੀਰ ਕਹਿਣ ਲੱਗਾ, ਕਹਿੰਦਾ, ਛੋਟੇ ਵੀਰ, ਢਾਡੀ ਸਿੰਘਾਂ ਨੇ, ਬਾਬਿਆਂ ਨੇ ਸਾਨੂੰ ਗੁਰੂ ਦੇ ਨਾਲ ਜੋੜਿਆ, ਗੁਰੂ ਦੀਆਂ ਵਿਚਾਰਾਂ ਸਾਨੂੰ ਸੁਣਾਈਆਂ ਨੇ। ਤੇ ਜਦੋਂ ਏਦਾਂ ਕਿਹਾ ਤਾਂ ਕਹਿਣ ਲੱਗਾ ਕਿ ਇਹ ਤੇ ਆਪਾਂ ਨੂੰ ਵੀ ਆਉਂਦੀਆਂ ਸੀ, ਇਹ ਤੇ ਆਪਾਂ ਇੱਕ ਛੋਟਾ ਜਿਹਾ ਪਖੰਡ ਕਰਨਾ ਸੀ, ਛੋਟਾ ਜਿਹਾ ਵਿਚਾਰ ਕਰਨਾ ਸੀ, ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਗੁਰੂ ਦੇ ਨਾਲ ਵੀ ਜੁੜੇ ਹੋਏ ਹਾਂ। ਅੱਗੇ ਦਾਸ ਨੇ ਥੋੜ੍ਹੀ ਜਿਹੀ ਘਟਨਾ ਜਿਹੜੀ ਬਦਲ ਕੇ ਲਿਖੀ ਫਿਰ ਕਿ ਸਮਾਂ ਆਇਆ, ਛੋਟੇ ਵੀਰ ਦੀ ਜਿਹੜੀ ਭੈਣ ਦਾ ਜਿਹੜਾ ਵਿਆਹ ਸੀ, ਵਾਹਿਗੁਰੂ ਬੇਟੀ ਦਾ ਵਿਆਹ ਸੀ। ਜਦੋਂ ਬੇਟੀ ਦਾ ਵਿਆਹ ਸੀ, ਸਾਰੀਆਂ ਤਿਆਰੀਆਂ ਹੋ ਗਈਆਂ ਤੇ ਵੱਡਾ ਵੀਰ ਕਹਿਣ ਲੱਗਾ, ਕਹਿਣ ਲੱਗਾ, ਛੋਟੇ ਵੀਰ, ਬੇਟੀ ਦੀਆਂ ਵਿਆਹ ਦੀਆਂ ਤਿਆਰੀਆਂ ਹੋ ਗਈਆਂ ਨੇ? ਕਹਿੰਦਾ, ਹਾਂ ਵੀਰ ਜੀ, ਹੋ ਗਈਆਂ ਨੇ। ਕਹਿੰਦੇ, ਸਾਰੇ ਕਲਾਕਾਰਾਂ ਨੂੰ ਬੁਲਾ ਲਿਆ? ਕਹਿੰਦੇ, ਬੁਲਾ ਲਿਆ। ਕਹਿੰਦੇ, ਕਿੰਨੇ ਪੈਸੇ ਕੀਤੇ? ਕਹਿਣ ਲੱਗਾ, ਵੱਡੇ ਵੀਰ, ਉਸ ਕਲਾਕਾਰ ਜਿਹੜਾ ਬਹੁਤ ਤਕੜਾ ਕਲਾਕਾਰ ਹੈ, ਉਸਨੇ ਦਸ ਲੱਖ ਰੁਪਈਆ ਮੰਗਿਆ ਸੀ ਤੇ ਮੈਂ ਅੱਠ ਲੱਖ ਦੇ ਵਿੱਚ ਗੱਲ ਕਰ ਰਿਹਾ।
ਜਦੋਂ ਇਹ ਕਿਹਾ ਤੇ ਉਹ ਕਹਿਣ ਲੱਗਾ, ਕਹਿੰਦਾ ਛੋਟੇ ਵੀਰ ਤੈਨੂੰ ਯਾਦ ਹੈ ਜਦੋਂ ਘਰ ਦੇ ਵਿੱਚ ਢਾਡੀ ਸਿੰਘ ਨੂੰ ਪੈਸੇ ਦੇਣੇ ਸੀ ਤੇ ਮੈਂ ਇੱਕੀ ਹਜ਼ਾਰ ਰੁਪਈਆ ਦਿੱਤਾ ਸੀ, ਤੇ ਤੂੰ ਕਹਿਣ ਲੱਗਾ ਕਿ ਵੱਡੇ ਵੀਰ ਪੈਸੇ ਬਹੁਤ ਦੇ ਦਿੱਤੇ, ਅੱਜ ਤੂੰ ਇੱਕ ਕਲਾਕਾਰ ਨੂੰ ਦਸ ਲੱਖ ਮੰਗਿਆ ਸੀ ਤੇ ਅੱਠ ਲੱਖ ਦੇ ਕੇ ਆ ਰਿਹਾ, ਨਾਲੇ ਉਹ ਆ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਬਾਹਾਂ ਫੜੇਗਾ, ਨਾਲੇ ਨੱਚੇਗਾ, ਜਦੋਂ ਵਿਆਹ ਦੇ ਉੱਤੋਂ ਵੀ ਹੋ ਸਕਦਾ ਤੂੰ ਲੱਖ ਰੁਪਈਆ ਸੁੱਟ ਦਵੇਂਗਾ। ਜਿਹਨੇ ਆ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਬਾਹਾਂ ਫੜਨੀਆਂ ਸੀ ਉਹਨਾਂ ਤੂੰ ਅੱਠ ਲੱਖ ਰੁਪਈਆ ਦੇ ਰਿਹਾ, ਤੇ ਜਿਸ ਨੇ ਸਾਨੂੰ ਗੁਰੂ ਦੇ ਨਾਲ ਸੰਗਤ ਦੇ ਨਾਲ ਜੋੜਿਆ ਸੀ ਉਸ ਨੂੰ ਇੱਕੀ ਹਜ਼ਾਰ ਰੁਪਈਆ ਦੇਣ ਲੱਗੇ ਵੀ ਤੈਨੂੰ ਦੁੱਖਦਾ ਪਿਆ ਸੀ। ਅੱਜ ਸਾਡੇ ਹਾਲਾਤ ਜਿਹੜੇ ਇਹ ਬਣ ਗਏ ਨੇ, ਅਸੀਂ ਘਰ ਦੇ ਵਿੱਚ ਕੰਜਰਪੁਣਾ ਕਰਨਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਤੇ ਜਦੋਂ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਗ੍ਰੰਥੀ ਸਿੰਘ ਆ ਕੇ ਆਉਂਦਾ ਜਾਂ ਕਥਾ ਵਿਚਾਰ ਹੁੰਦੀ ਆ, ਉਸ ਨੂੰ ਭੇਟਾ ਦੇਣ ਲੱਗੇ ਅਸੀਂ ਕੰਜੂਸੀ ਵਰਤਦੇ ਹਾਂ। ਜਿਹੜੇ ਚੰਗੇ ਪ੍ਰਚਾਰਕਾਂ ਨੇ, ਚੰਗੇ ਗ੍ਰੰਥੀਆਂ ਨੇ ਸਾਨੂੰ ਗੁਰੂ ਦੇ ਨਾਲ ਜੋੜਨਾ ਸੀ, ਅੱਜ ਉਹ ਗੁਰੂ ਦੇ ਨਾਲ ਟੁੱਟਦੇ ਜਾ ਰਹੇ। ਕਿਉਂ ਟੁੱਟਦੇ ਜਾ ਰਹੇ? ਕਿਉਂਕਿ ਅੱਜ ਉਹਨਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ। ਅੱਜ ਇਨਸਾਨ ਸੋਚਦਾ ਪਿਆ ਕਿ ਮੇਰਾ ਸਾਰਾ ਦੁਨੀਆ ਦੇ ਉੱਤੇ ਰਾਜ ਹੋਣਾ ਚਾਹੀਦਾ। ਜੇ ਦੁਨੀਆ ਦੇ ਉੱਤੇ ਰਾਜ ਨਹੀਂ ਹੁੰਦਾ, ਉਹ ਕਹਿੰਦਾ ਮੇਰਾ ਜਿਹੜਾ ਪਿੰਡ ਦੇ ਵਿੱਚ ਰਾਜ ਹੋਣਾ ਚਾਹੀਦਾ। ਜੇ ਪਿੰਡ ਦੇ ਵਿੱਚ ਰਾਜ ਨਹੀਂ ਹੁੰਦਾ ਤੇ ਫਿਰ ਕਹਿੰਦਾ ਮੇਰਾ ਘਰ ਦੇ ਵਿੱਚ ਜਨਾਨੀ ਦੇ ਉੱਤੇ ਰਾਜ ਹੋਣਾ ਚਾਹੀਦਾ। ਜਦੋਂ ਜਨਾਨੀ ਤੋਂ ਵੱਜਦੀਆਂ ਚਾਰ ਚਪੇੜਾਂ, ਫਿਰ ਕਹਿੰਦਾ ਮੇਰਾ ਬੱਚਿਆਂ ਦੇ ਉੱਤੇ ਰਾਜ ਹੋਣਾ ਚਾਹੀਦਾ। ਜਦੋਂ ਬੱਚਿਆਂ ਤੋਂ ਵੀ ਛਿੱਤਰ ਵੱਜਦੇ ਨੇ, ਫਿਰ ਉਹ ਡਾਂਗ ਚੁੱਕਦਾ, ਦਾਦੀ ਪੁੱਛਦੀ ਪੁੱਤਰ ਕਿੱਥੇ ਚੱਲਿਆ? ਕਹਿੰਦਾ ਘਰ ਦੇ ਵਿੱਚ ਤਾਂ ਚੱਲਦੀ ਨਹੀਂ ਪਈ, ਜਾ ਕੇ ਗ੍ਰੰਥੀ ਦੇ ਨਾਲ ਲੜਨ ਵਾਸਤੇ ਚੱਲਿਆ। ਇੱਥੇ ਵਿਦਵਾਨ ਬੜਾ ਸੋਹਣਾ ਲਿਖਦਾ ਪਿਆ, ਕਹਿੰਦਾ ਜਿਹਦੀ ਘਰ ਨਾ ਚੱਲੇ ਭੋਰਾ ਤੇ ਜੁੱਤੀਆਂ ਖਾਏ ਜਨਾਨੀ ਤੋਂ, ਉਹ ਰੋਹਬ ਗ੍ਰੰਥੀ ਉੱਤੇ ਆ ਕੇ ਝਾੜਦਾ ਵੇਖਿਆ ਮੈਂ। ਜੋ ਚੌਂਕ ਵਿੱਚ ਖੜ ਕੇ ਮੱਤਾ ਦਵੇ ਨਵੀਂ ਪਨੀਰੀ ਨੂੰ ਤੇ ਸਕੇ ਭਾਈ ਦੇ ਨਾਲ ਲੜਦਾ ਖੁਦ ਵੇਖਿਆ ਮੈਂ।
ਵਾਹਿਗੁਰੂ।
ਸਾਡੇ ਹਾਲਾਤ ਇਹ ਬਣ ਗਏ ਨੇ।
ਧੰਨ ਮਹਾਰਾਜ।
ਸਾਨੂੰ ਸਾਂਭਣਾ ਪਵੇਗਾ ਚੰਗੇ ਪ੍ਰਚਾਰਕਾਂ ਨੂੰ, ਚੰਗੇ ਹੀਰਿਆਂ ਨੂੰ, ਜਿਨ੍ਹਾਂ ਨੇ ਸਾਡੀ ਕੌਮ ਨੂੰ ਜਿਹੜਾ ਅੱਗੇ ਲੈ ਕੇ ਜਾਣਾ।